ਹਾਂਜੀ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਬਹਾਲ ਸਿੰਘ ਪੋਲਾ, ASP ਆਜ਼ਾਦ ਸਮਾਜ ਪਾਰਟੀ, ਚੰਦਰ ਸ਼ੇਖਰ ਆਜ਼ਾਦ ਦੀ ਪਾਰਟੀ ਤੋਂ ਫਤਿਹਗੜ੍ਹ ਸਾਹਿਬ ਦੀ ਸਾਨੂੰ ਜਿਹੜੀ ਟਿਕਟ ਹੈ ਉਹ 900 ਹੋਈ ਆ। ਅਸੀਂ ਧੰਨਵਾਦ ਕਰਦੇ ਆ ਬਾਈ ਚੰਦਰ ਸ਼ੇਖਰ ਆਜ਼ਾਦ ਦਾ ਤੇ ਗਿੰਨੀ ਮਾਹੀ ਦਾ, ਜਿਨ੍ਹਾਂ ਨੇ ਸਾਨੂੰ ਇਸ ਪਾਰਟੀ ਦੇ ਸਿਪਾਹੀ ਵਜੋਂ ਵੱਲੋਂ ਸਾਨੂੰ ਜਿਹੜਾ ਕਾਬਲ ਸਮਝਿਆ ਚੋਣ ਲੜਨ ਵਾਸਤੇ। ਅਸੀਂ ਧੰਨਵਾਦੀ ਹਾਂ ਉਹਨਾਂ ਦੇ, ਤਹਿ ਦਿਲੋਂ ਸ਼ੁਕਰ ਬਾਈ ਚੰਦਰ ਸ਼ੇਖਰ ਆਜ਼ਾਦ ਦੇ, ਜਿਨ੍ਹਾਂ ਸਾਨੂੰ ਟਿਕਟ ਦੇ ਕੇ ਇਸ ਮੈਦਾਨ ਦੇ ਵਿੱਚ ਉਤਾਰਿਆ ਸਾਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਤੇ ਨਾਲੇ ਮੈਂ ਬੇਨਤੀ ਕਰਦਾ ਸਮੂਹ ਸਾਧ ਸੰਗਤ ਨੂੰ ਵੀ ਬੇਨਤੀ ਹੈ ਭਾਈ, ਤੁਸੀਂ ਸਾਰੀਆਂ ਪਾਰਟੀਆਂ ਦੇਖ ਚੁੱਕੇ ਆ, ਇਸ ਵਾਰ ਸਾਨੂੰ ਵੀ ਮੌਕਾ ਦਿਓ, ਕਿਉਂ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਚੰਦਰ ਸ਼ੇਖਰ ਆਜ਼ਾਦ ਦੇ ਜਿਹੜੇ ਹੱਥ ਹੈ ਉਹ ਅਸੀਂ ਮਜ਼ਬੂਤ ਕਰ ਸਕੀਏ। ਤਾਂ ਹੀ ਮਜ਼ਬੂਤ ਹੋਣਗੇ ਜੇ ਤੁਸੀਂ ਸਾਨੂੰ ਸਾਥ ਦਿਓਗੇ। ਤੁਹਾਡੀ ਇੱਕ ਇੱਕ ਵੋਟ ਬਾਈ ਦੇ ਝੋਲੀ ਦੇ ਵਿੱਚ ਪਾਉਂਗੇ, ਸਾਡੀ ਕੇਤਲੀ ਦੇ ਵਿੱਚ ਪਾ ਕੇ ਕੇਤਲੀ ਨੂੰ ਭਰੋਗੇ। ਚੋਣ ਨਿਸ਼ਾਨ ਸਾਡਾ ਕੇਤਲੀ ਹੈ। ਬੇਨਤੀ ਹੈ ਸਾਰਿਆਂ ਨੂੰ ਇਹੀ ਦੁਬਾਰੇ ਵੀ ਭਾਈ ਚੋਣ ਨਿਸ਼ਾਨ ਕੇਤਲੀ ਤੇ ਮੋਹਰਾਂ ਲਾ ਕੇ ਕਾਮਯਾਬ ਕਰੋ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਤਿਲਕ ਰਾਜ, ਭੀਮ ਆਰਮੀ ਭਾਰਤ ਏਕਤਾ ਮਿਸ਼ਨ ਦਾ ਜ਼ਿਲ੍ਹਾ ਮੋਹਾਲੀ ਦਾ ਛੋਟਾ ਜਿਹਾ ਸਿਪਾਹੀ ਹਾਂ। ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਸਾਨੂੰ ਆਜ਼ਾਦ ਸਮਾਜ ਪਾਰਟੀ ਤੋਂ ਫਤਿਹਗੜ੍ਹ ਜ਼ਿਲ੍ਹੇ ਤੋਂ ਬਹਾਲ ਸਿੰਘ ਜੀ ਨੂੰ ਟਿਕਟ ਮਿਲੀ ਹੈ। ਤਾਂ ਦੂਜਾ ਆਪਾਂ ਅੱਜ ਗੁਰੂ ਘਰ ਆ ਕੇ ਸਨਮਾਨਿਤ ਹੋਏ ਹਾਂ ਵੀ ਅਸਲੀ ਜਿਹੜੀ ਅਗਲੀ ਆਪਣੀ ਕਾਰਵਾਈ ਹੈ, ਹੁਣ ਆਪਾਂ ਅਗਲੀ ਕਾਰਵਾਈ।
ਵੀਰ ਜੀ, ਟਿਕਟ ਉਰੇ ਫਤਿਹਗੜ੍ਹ ਸਾਹਿਬ ਹੀ ਅਨਾਉਂਸ ਕਰੀ ਹੈ ਕਿ ਪੂਰੇ ਪੰਜਾਬ 'ਚ ਕਰੋਗੇ ਜੀ?
ਪੂਰੇ ਪੰਜਾਬ 'ਚ ਅਨਾਉਂਸ ਹੋ ਗਈ ਸਾਡੀ ਟਿਕਟਾਂ। 13 ਦੀ 13 ਜਿਹੜੀ ਸੀਟਾਂ ਹੈ, 13 ਦੀ 13 ਸੀਟਾਂ ਆਪਾਂ।
ਕਿਹੜੇ ਕਿਹੜੇ 'ਚ ਦੇਤੀ ਜੀ ਹੁਣ ਤੱਕ?
ਸੰਗਰੂਰ ਦਿੱਤੀ ਹੈ ਜੇ, ਤਾਂ ਪਠਾਨਕੋਟ ਤੇ ਫਤਿਹਗੜ੍ਹ ਤਿੰਨ ਅਜੇ ਤਾਂ ਆਪਣੀ ਹੋ ਗਈ ਆ। 2-4 ਦਿਨਾਂ 'ਚ, ਪੰਜਾਂ ਦਿਨਾਂ 'ਚ ਆਪਾਂ ਤੁਹਾਡੇ ਦੋ ਚਾਰ ਹੋਰ ਹੋ ਜੂਗੀ। ਆਪਣੀ ਜਿਹੜੀ ਵੀ ਹੈਗੀ ਮੇਨ, ਆਪਾਂ ਸਾਰੀ 13 ਦੀ 13 ਸੀਟਾਂ ਕਵਰ ਕਰੂੰਗੇ। ਬਾਈ ਚੰਦਰ ਸ਼ੇਖਰ ਬਾਈ ਨੂੰ ਇੱਥੋਂ ਤੇ ਪੂਰੇ ਲੀਡ ਦੇ ਨਾਲ ਜਿਤਾ ਕੇ ਆਪਣੇ ਜਿਹੜੇ ਮੈਂ ਉਮੀਦਵਾਰ ਆ, ਉਹਨੂੰ ਪੂਰੇ ਬਾਈ ਚੰਦਰ ਸ਼ੇਖਰ ਦੀ ਝੋਲੀ ਦੇ ਵਿੱਚ ਆਪਾਂ ਇਹ ਜਿਹੜੀ ਸੀਟਾਂ ਤੇ ਸਾਰੀ।
ਜੈ ਭਾਰਤ, ਜੈ ਸੰਵਿਧਾਨ। ਮੈਂ ਕਮਲਪ੍ਰੀਤ ਸਿੰਘ, ਭੀਮ ਆਰਮੀ Rajpura ਤੋਂ ਚੇਅਰਮੈਨ। ਅੱਜ ਬਹਾਲ ਸਿੰਘ ਪੋਲਾ, ਜੋ ਆਜ਼ਾਦ ਸਮਾਜ ਪਾਰਟੀ ਚੰਦਰ ਸ਼ੇਖਰ ਆਜ਼ਾਦ ਜੀ ਦੀ ਹੈ, ਉਹਨਾਂ ਵੱਲੋਂ ਵੱਡੇ ਵੀਰ ਨੂੰ ਫਤਿਹਗੜ੍ਹ ਸਾਹਿਬ ਲੋਕ ਸਭਾ ਤੋਂ ਪੀ ਦੀ ਟਿਕਟ ਹੈ ਜੋ ਅਨਾਉਂਸ ਹੋ ਚੁੱਕੀ ਹੈ। ਤੇ ਮੈਂ ਆਪਣੇ ਦੋਸਤਾਂ, ਮਿੱਤਰਾਂ ਨੂੰ, ਸੱਜਣਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਇੱਕੋ ਸੁਨੇਹਾ ਦੇਣਾ ਚਾਹੁੰਦਾ ਕਿ ਹੁਣ ਤੱਕ ਆਪਾਂ ਨੇ ਸਭ ਸਿਆਸੀ ਪਾਰਟੀਆਂ ਦੇ ਪੱਲੇ ਫੜ ਕੇ ਮਜ਼ਬੂਤ ਕਰਕੇ ਦੇਖ ਚੁੱਕੇ ਹਾਂ ਤੇ ਆਪਣੇ ਸਮਾਜ ਤੋਂ ਸਰਦਾਰ ਵੀਰ ਬਹਾਲ ਸਿੰਘ ਜੀ ਪੋਲਾ ਇਸ ਵਾਰ ਫਤਿਹਗੜ੍ਹ ਸਾਹਿਬ ਤੋਂ ਚੋਣ ਲੜ ਰਹੇ ਹੈ। ਇਹਨਾਂ ਨੂੰ ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਸੂਝਵਾਨ ਤਰੀਕੇ ਨਾਲ ਆਪਾਂ ਇਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਬਣਾ ਕੇ ਇਸ ਵਾਰ ਆਪਣੇ ਭਾਈਚਾਰੇ ਦਾ, ਆਪਣੇ ਸਮਾਜ ਦਾ, ਆਪਣੇ ਮਜ਼ਦੂਰ ਭਾਈਚਾਰੇ ਦਾ, ਆਪਣੇ ਕਿਸਾਨ ਭਾਈਚਾਰੇ ਦਾ ਇੱਕ ਇੱਕ ਵੋਟ ਇਹਨਾਂ ਨੂੰ ਦੇ ਕੇ ਜਿਤਾ ਕੇ ਆਪਣੇ ਸਮਾਜ ਨੂੰ, ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਈਏ।
ਬਹਾਲ ਸਿੰਘ ਬਹੁਤ ਹੀ ਇਮਾਨਦਾਰ, ਸੂਝਵਾਨ, ਸਮਾਜ ਨਾਲ ਜੂਝਣ ਵਾਲੇ, ਹਰ ਇੱਕ ਪੱਖੋਂ ਮਿਹਨਤੀ ਇਨਸਾਨ ਨੇ। ਇਹ ਆਪਣੇ ਸਮਾਜ ਦਾ ਪੂਰਾ ਸਾਥ ਦੇਣਗੇ। ਇਹਨਾਂ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਓ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।